ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਓ ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਰਹਿਣੇ ਆ ਸਰਹੰਦ ਦੀਆਂ ਨੀਹਾਂ ਨੂੰ। ਕਿਉਂ ਮੀਤ ਕੌਂਕਿਆਂ ਵਾਲਿਆ ਬਦਲੀ ਮੱਤ ਨਹੀਂ ਜਾ ਸਕਦੀ, ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ, ਹੱਟ ਸੱਚ ਦੀ ਚਲਾਉਂਦਾ ਦਿਸਦਾ ਏ, ਨਾਲ ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ।
ਜਥੇਬੰਦੀਆਂ ਵੱਲੋਂ ਐਲਾਨ ਹੋਇਆ ਸੀ ਥਾਲੀ ਖੜਕਾਉਣ ਦਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਸਾਡੇ ਜੋ ਆਗੂ, ਕਿਸਾਨ ਆਗੂ ਬੈਠੇ ਆ ਜੋ ਦਿੱਲੀ ਧਰਨੇ ਤੇ, ਅੱਜ ਮਹੀਨੇ ਤੋਂ ਉੱਪਰ ਹੋ ਗਏ 2 ਦਿਨ ਉਹਨਾਂ ਨੂੰ। ਸੋ ਇਹ ਅੱਜ ਮੋਦੀ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਹੁਣ ਇਹ ਅੱਜ ਮਨ ਕੀ ਬਾਤ ਕਰ ਰਹੇ। ਇਹ ਮਨ ਦੀ ਬਾਤ ਦਾ ਸਾਡੇ ਨਾਲ ਕੋਈ ਫਾਇਦਾ ਨਹੀਂ, ਜੇ ਕਰਨੀ ਕੰਮ ਦੀ ਗੱਲ ਕਰੋ। ਕੰਮ ਕੀ ਬਾਤ ਕਰਨੇ ਵਾਲੀ ਜਿਹੜੇ ਬੈਠੇ ਆ ਸਾਡੇ ਕਿਸਾਨ ਆਗੂ, ਇਹਨਾਂ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਬਣਾਏ ਆ, ਉਹਨਾਂ ਨੂੰ ਰੱਦ ਕਰੋ। ਇਹ ਤਾਂ ਕੰਮ ਦੀ ਗੱਲ ਅਸੀਂ ਕਹਿ ਸਕਦੇ ਹਾਂ ਵੀ ਹੈਗੀ ਆ। ਮਨ ਕੀ ਬਾਤ ਕਰਾਂਗੇ, ਮਨ ਕੀ ਬਾਤ ਤੀਏ ਦਿਨ ਬੈਠ ਜਾਂਦੇ ਆ, ਕਹਿੰਦੇ ਮਨ ਕੀ ਬਾਤ ਕਰਨੀ। ਜੇ ਆਪਣੇ ਮਨ ਕੀ ਬਾਤ ਕਰ ਰਹੇ, ਲੋਕਾਂ ਕੇ ਮਨ ਕੀ ਬਾਤ ਕਰਨੀ ਚਾਹੀਦੀ ਹੈ ਜੀ, ਤਾਂ ਕਿ ਕਿਸਾਨ ਸਾਡੇ ਜਿਹੜੇ ਭਰਾ ਬੈਠੇ ਆ ਸਾਡੇ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਮਨ ਦੀ ਗੱਲ ਇਹ ਆ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ, ਇਹਨਾਂ ਨੂੰ ਰੱਦ ਕਰਿਆ ਜਾਵੇ, ਨਹੀਂ ਤਾਂ ਅਸੀਂ ਇੱਦਾਂ ਹੀ ਮੋਦੀ ਦਾ ਵਿਰੋਧ ਕਰਾਂਗੇ ਜਦੋਂ ਵੀ ਇਹ ਮਨ ਕੀ ਬਾਤ ਕਰੇਗਾ। ਅਸੀਂ ਅੱਜ ਆਪਣਾ ਜਿਹੜਾ ਰੋਸ ਹੈ ਥਾਲੀਆਂ ਖੜਕਾ ਕੇ ਇਹ ਕਿਹਾ ਵੀ ਜਿਵੇਂ ਇਹਨਾਂ ਨੇ ਕਿਹਾ ਸੀ ਵੀ ਕਰੋਨਾ ਜਾ, ਅਸੀਂ ਕਹਿੰਦੇ ਵੀ ਭਾਈ ਮੋਦੀ ਤੂੰ ਹੀ ਜਾ, ਜੇ ਤੂੰ ਸਾਡੀ ਗੱਲ ਹੀ ਨਹੀਂ ਸੁਣਨੀ ਫਿਰ ਸਾਡੇ ਵਾਸਤੇ ਤੂੰ ਦੇਸ਼ ਦਾ ਪ੍ਰਧਾਨ ਮੰਤਰੀ, ਫਿਰ ਤੇਰਾ ਕੋਈ ਫਾਇਦਾ ਨਹੀਂ ਸਾਨੂੰ। ਤਾਂ ਜੋ ਕਿ ਅਸੀਂ ਪ੍ਰਧਾਨ ਮੰਤਰੀ ਸਾਰਿਆਂ ਦਾ ਸਾਂਝਾ ਤੂੰ, ਅਸੀਂ ਲੋਕਾਂ ਨੇ ਤੈਨੂੰ ਵੋਟਾਂ ਪਾ ਕੇ ਚੁਣਿਆ ਸੀ, ਪਰ ਤੂੰ ਅੱਜ ਸਾਡੀ ਗੱਲ ਨਹੀਂ ਸੁਣਦਾ, ਤਾਨਾਸ਼ਾਹੀ ਰਵੱਈਆ ਨੂੰ ਅਪਣਾ ਰਿਹਾ। ਇਸ ਕਰਕੇ ਸਾਡੀ ਤੈਨੂੰ ਬੇਨਤੀ ਹੈ, ਅਸੀਂ ਬੇਨਤੀ ਕਰ ਸਕਦੇ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਆ, ਇਹਨੂੰ ਰੱਦ ਕੇ ਇੰਨੀ ਠੰਡ ਦੇ ਬਾਵਜੂਦ ਜਿਹੜੇ ਕਿਸਾਨ ਬੈਠੇ ਆਪਣੇ ਆਪਣੇ ਘਰਾਂ 'ਚ ਆਉਣ, ਨਵਾਂ ਸਾਲ ਮਨਾਉਣ, ਨਹੀਂ ਤਾਂ ਅਸੀਂ ਵੀ ਸਾਰੇ ਫਿਰ ਉੱਥੇ ਨਵਾਂ ਸਾਲ ਮਨਾਉਣ ਹੁਣ ਦਿੱਲੀ ਜਾ ਰਹੇ 31 ਤਰੀਕ ਨੂੰ, ਉੱਥੇ ਬੈਠ ਕੇ ਨਵਾਂ ਸਾਲ ਮਨਾਵਾਂਗੇ। ਜਦੋਂ ਤੱਕ ਕਿ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਇੱਦਾਂ ਹੀ ਪੰਜਾਬ ਤੋਂ ਸਮੂਹ ਜਥਾ, ਚਾਹੇ ਬੀਬੀਆਂ, ਚਾਹੇ ਸਾਡੇ ਭਰਾ ਕਿਸਾਨ, ਸਾਰੇ ਉੱਥੇ ਹੀ ਬੈਠੇ ਰਹਾਂਗੇ ਤੇ ਉਦੋਂ ਤੱਕ ਵਾਪਸ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਗੱਲ ਇਸ ਤਰ੍ਹਾਂ ਹੈ ਕਿ ਜੋ ਮੋਦੀ ਆਪਣੇ ਮਨ ਕੀ ਬਾਤ ਕਰ ਰਿਹਾ, ਸਾਡੇ ਇਤਨੇ ਜ਼ਿਮੀਂਦਾਰ ਭਰਾ ਦੀਆਂ ਮੌਤਾਂ ਹੋ ਗਈਆਂ, ਉਹਨਾਂ ਬਾਰੇ ਅੱਜ ਤੱਕ ਸੋਚਿਆ ਮੋਦੀ ਨੇ? ਇਹ ਜਿਹੜੇ ਸਾਡੇ ਇਹਨੇ ਕਾਨੂੰਨ ਬਣਾਏ ਹੋਏ, ਗਲਤ ਬਣਾਏ ਹੋਏ ਹੈ। ਸਾਰੀ ਦੁਨੀਆ ਕਹਿੰਦੀ ਹੈ ਵੀ ਮੈਨੂੰ ਵਾਪਸ ਕਰੋ, ਵਾਪਸ ਕਰੋ। ਇਹ ਮੰਨਦਾ ਕਿਉਂ ਨਹੀਂ? ਸਾਨੂੰ ਇੱਕ ਗੱਲ ਦਾ ਜਵਾਬ ਦੇ ਦੇਵੇ ਵੀ ਬਾਈ, ਅਸੀਂ ਇਹ ਕਾਨੂੰਨ ਵਾਪਸ ਕਰ ਰਹੇ ਹਾਂ, ਸਾਰੀ ਸੰਗਠਨਾਂ ਨੂੰ ਇਕੱਠੀ ਕਰਕੇ ਦੁਬਾਰਾ ਕਾਨੂੰਨ ਬਣਾਉਣ। ਕਿਸਾਨਾਂ ਨੂੰ ਵਿਰੋਧ ਨਹੀਂ ਹੋਊਗਾ, ਹੋਰ ਦੇਸ਼ੀਆਂ ਵਾਸੀਆਂ ਨੂੰ ਵਿਰੋਧ ਹੋਊਗਾ। ਇਹ ਇਕੱਲੇ ਕਿਸਾਨ ਨਹੀਂ, ਇਹ ਜ਼ਿਮੀਂਦਾਰ ਨਹੀਂ ਇਕੱਲੇ, ਸਾਰਾ ਦੇਸ਼, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਾ ਇਕੱਠਾ ਹੋਇਆ ਵਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਾਰ-ਬਾਰ ਬੇਨਤੀ ਕਰਦੇ ਹਾਂ, ਕਿਸਾਨ ਵੀ ਬੇਨਤੀ ਕਰ ਰਹੇ ਆ ਵੀ ਸਾਡੇ ਕਾਲੇ ਕਾਨੂੰਨ ਤਿੰਨੇ ਜਿਹੜੇ ਵਾਪਸ ਹੋਣੇ ਚਾਹੀਦੇ ਆ।